ਆਜੋ ਪੰਜਾਬੀਓ, ਤੁਹਾਨੂੰ ਦਿਖਾਉਂਦੇ ਹਾਂ ਅਸੀਂ ਪੰਜਾਬੀਆਂ ਦਾ ਹਾਲ। ਇਹ ਦੇਖੋ, ਪਕੌੜਿਆਂ ਪਿੱਛੇ ਕਿਵੇਂ ਧੱਕਾ ਮੁੱਕੀ ਕਰ ਰਹੇ ਆ ਨਾ। ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਈਆਂ ਦਾ ਲੰਗਰ ਲਾਇਆ ਸੀ ਤੇ ਭੁੱਖਿਆਂ ਨੂੰ ਛਕਾਇਆ ਸੀ, ਤੇ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਉਸੂਲਾਂ ਉੱਤੇ ਚੱਲ ਰਹੇ ਹੋ। ਗੁਰੂ ਨਾਨਕ ਜੀ ਦੇਵ ਜੀ ਨੇ ਆਖਿਆ ਸੀ ਲਾਈਨਾਂ ਵਿੱਚ ਬੈਠ ਕੇ ਖਾਓ, ਪਰ ਤੁਸੀਂ ਆ ਕੀ ਲਾਈਨਾਂ ਵਿੱਚ ਬਹਿ ਕੇ ਖਾ ਰਹੇ ਹੋ? ਦੇਖੋ ਕਿਵੇਂ ਬੀਬੀਆਂ ਝੋਲੀਆਂ ਭਰ ਰਹੀਆਂ ਹਨ, ਤੇ ਇਹ ਪੱਗਾਂ ਵਾਲੇ ਸਰਦਾਰ ਵੀ ਕੁਛ ਘੱਟ ਨਹੀਂ ਹੈਗੇ। ਇਹਨਾਂ ਇਹ ਅਗਲੇ ਪੱਗਾਂ ਤੇ ਦਾਗ ਲਵਾਉਂਦੇ ਹਨ। ਇਹਨਾਂ ਨੂੰ ਪਤਾ ਹੀ ਨਹੀਂ ਕਿ ਕਿਵੇਂ ਲੰਗਰ ਖਾਇਆ ਜਾਂਦਾ ਹੈ। ਤੁਸੀਂ ਪੰਜਾਬੀ ਹੋ ਯਾਰ, ਐਵੇਂ ਧੱਕਾ ਮੁੱਕੀ ਕਰਨ ਨਾਲ ਤੁਹਾਨੂੰ ਕੀ ਮਿਲ ਜੂਗਾ? ਆਰਾਮ ਨਾਲ ਬਹਿ ਕੇ ਖਾਓ, ਸਾਰਿਆਂ ਨੂੰ ਮਿਲ ਜੂਗਾ। ਤੁਸੀਂ ਲੰਗਰ ਲਾਉਣ ਵਾਲੀ ਕੌਮ ਹੋ, ਤੁਹਾਨੂੰ ਪਤਾ ਹੀ ਨਹੀਂ ਕਿਵੇਂ ਖਾਧਾ ਜਾਂਦਾ ਹੈ। ਇਹ ਭੁੱਖਿਆਂ ਲਈ ਹੁੰਦਾ ਹੈ, ਪਰ ਤੁਹਾਡੇ 'ਚੋਂ ਤਾਂ ਕੋਈ ਨਹੀਂ ਲੱਗ ਰਿਹਾ ਵੀ ਭੁੱਖਾ ਹੈ। ਤੁਸੀਂ ਥੋੜ੍ਹੀ ਜਿਹੀ ਤਾਂ ਸ਼ਰਮ ਕਰੋ। ਇਹ ਵੀਡੀਓ ਹਰ ਇੱਕ ਕੋਲੇ ਜਾਊਗੀ ਤੇ ਅਗਲਾ ਕੀ ਸੋਚੂਗਾ ਪੰਜਾਬੀਆਂ ਬਾਰੇ? ਤੁਹਾਨੂੰ ਥੋੜ੍ਹੀ ਜਿਹੀ ਸ਼ਰਮ ਹੋਣੀ ਚਾਹੀਦੀ ਹੈ। ਹਰ ਹਰ ਇੱਕ ਨੂੰ ਸ਼ਰਮ ਹੁੰਦੀ ਹੈ, ਪਰ ਮੈਨੂੰ ਦੇਖ ਕੇ ਲੱਗਦਾ ਨਹੀਂ ਕਿ ਤੁਹਾਨੂੰ ਸ਼ਰਮ ਹੈ। ਸੋ ਪੰਜਾਬੀਓ, ਥੋੜ੍ਹਾ ਜਿਹਾ ਤਾਂ ਪੱਗ ਦੀ ਲਿਹਾਜ਼ ਕਰ ਲਿਆ ਕਰੋ। ਐਦਾਂ ਪਕੌੜਿਆਂ ਪਿੱਛੇ ਆਪਦੀ ਇੱਜ਼ਤ ਨਾ ਰੋਲੋ।